ਰਾਜਵੀਰ ਜਵੰਦੇ ਦੇ ਦੋਸਤ ਕੈਮਰੇ ਸਾਹਮਣੇ ਆਏ, ਸੱਚਾਈ ਦੱਸੀ ਕਿ ਆਖਿਰ ਕਿਉਂ ਰਾਜਵੀਰ ਜਵੰਦੇ ਨੂੰ ਮਰਵਾਇਆ, ਕੀ ਦੁਸ਼ਮਣੀ ਸੀ ਰਾਜਵੀਰ ਜਵੰਦੇ ਨਾਲ ਉਸ ਦੀ। ਆਪਾਂ ਆਮ ਵੇਖਿਆ, ਕਲਾਕਾਰੀ ਖੇਤਰ ਵਿੱਚ ਲਾਗ ਡਾਟ ਹੁੰਦੀ ਆ, ਇੱਕ ਦੂਜੇ ਨਾਲ ਈਰਖਾ ਇੰਨੀ ਵੱਧ ਜਾਂਦੀ ਆ, ਇੱਕ ਦੂਜੇ ਦੇ ਜਾਨ ਦੇ ਦੁਸ਼ਮਣ ਬਣ ਜਾਂਦੇ ਆ। ਇਸ ਖੇਤਰ ਵਿੱਚ ਨਾਮ ਮਿਲਦਾ, ਦੌਲਤ ਮਿਲਦੀ ਆ, ਸ਼ੋਹਰਤ ਮਿਲਦੀ ਆ। ਜਦੋਂ ਇਹ ਸਭ ਕੁਝ ਮਿਲਦਾ ਤੇ ਬੰਦਾ ਜਦੋਂ ਨਾਮ ਦੇ ਪਿੱਛੇ ਭੱਜਦਾ ਤਾਂ ਫਿਰ ਉਹ ਦੂਜਿਆਂ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਦੂਜੇ ਦੇ ਨਾਲ ਈਰਖਾ ਰੱਖਣ ਦੀ ਕੋਸ਼ਿਸ਼ ਕਰਦਾ ਤੇ ਗੱਲ ਇੱਥੋਂ ਤੱਕ ਪਹੁੰਚ ਜਾਂਦੀ ਆ ਕਿ ਇੱਕ ਦੂਜੇ ਦੀ ਸੁਪਾਰੀਆਂ ਦੇਣ ਦੀ ਵੀ ਕੋਸ਼ਿਸ਼ ਕਰਦਾ। ਸਿੱਧੂ ਮੂਸੇਵਾਲਾ ਜਦੋਂ ਨਵਾਂ-ਨਵਾਂ ਆਇਆ ਸੀ ਇਸ ਖੇਤਰ ਦੇ ਵਿੱਚ, ਉਦੋਂ ਇਹਨਾਂ ਦੀ ਰੰਜਿਸ਼ ਆ ਖੁੱਲ੍ਹ ਕੇ ਸਾਹਮਣੇ ਆਉਣ ਲੱਗੀ ਸੀ, ਕਿਉਂਕਿ ਕਲਾਕਾਰ ਖੁੱਲ੍ਹ ਕੇ ਵੰਗਾਰਨ ਲੱਗੇ ਸੀ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਉੱਪਰ। ਲੋਕ ਵੀ ਇਸ ਚੀਜ਼ ਨੂੰ ਪਸੰਦ ਕਰਦੇ ਸੀ। ਕਈ ਕਲਾਕਾਰਾਂ ਦੀਆਂ ਤਾਂ ਖੁੰਦਕਾਂ ਸੀਗੀਆਂ ਇੱਕ ਦੂਜੇ ਨਾਲ, ਪਰ ਕਈ ਤਾਂ ਇੱਕ ਦੂਜੇ ਨਾਲ ਸਮਝੌਤਾ ਕਰ ਲੈਂਦੇ ਸੀ, ਭੰਡਣ ਲੱਗ ਜਾਂਦੇ ਸੀ ਇੱਕ ਦੂਜੇ ਨੂੰ, ਤਾਂ ਜੋ ਉਹਨਾਂ ਦਾ ਨਾਮ ਬਣ ਸਕੇ, ਲੋਕ ਉਹਨਾਂ ਨੂੰ ਸੁਣਨ ਲੱਗ ਜਾਣ, ਉਹ ਪਾਪੂਲਰ ਹੋ ਜਾਣ। ਸੋ ਇਸ ਕਰਕੇ ਇਹਨਾਂ ਦਾ ਜਿਹੜਾ ਈਰਖਾ ਸੀ ਉਹ ਵੱਧਦਾ ਜਾਂਦਾ ਸੀ। ਪਰ ਰਾਜਵੀਰ ਜਵੰਦੇ ਦੀ ਕਦੇ ਕੋਈ ਅਜਿਹੀ ਗੱਲ ਸਾਹਮਣੇ ਨਹੀਂ ਆਈ ਕਿ ਉਹ ਕਿਸੇ ਨਾਲ ਈਰਖਾ ਰੱਖਦਾ ਹੋਵੇ ਜਾਂ ਕਦੇ ਕਿਸੇ ਨਾਲ ਉਸਨੇ ਕੰਟਰੋਵਰਸੀ ਕੀਤੀ ਹੋਵੇ। ਪਰ ਜਿਵੇਂ ਹੀ ਰਾਜਵੀਰ ਜਵੰਦੇ ਦੀ ਦੁਰਘਟਨਾ ਸਾਹਮਣੇ ਆਈ ਤਾਂ ਸਾਰੇ ਕਲਾਕਾਰ ਤੇ ਸਾਰੇ ਲੋਕਾਂ ਦੇ ਮਨ ਵਿੱਚ ਇਹੀ ਸ਼ੱਕ ਗਿਆ ਕਿ ਇਹ ਕਿਸੇ ਦੀ ਸਾਜ਼ਿਸ਼ ਨਾ ਹੋਵੇ ਤੇ ਨਾ ਹੀ ਕੋਈ ਪਰਿਵਾਰ ਦਾ ਕੋਈ ਬਿਆਨ ਸਾਹਮਣੇ ਆਇਆ। ਤੇ ਦੂਜੇ ਪਾਸੇ ਰਾਜਵੀਰ ਜਵੰਦੇ ਦੇ ਦੋਸਤਾਂ ਦਾ ਕਹਿਣਾ ਸੀ ਕਿ ਰਾਜਵੀਰ ਜਵੰਦਾ ਰਾਈਡਿੰਗ ਲਈ ਨਿਕਲਿਆ ਸੀ ਤੇ ਦੁਰਘਟਨਾ ਦਾ ਸ਼ਿਕਾਰ ਹੋ ਗਿਆ। 27 ਤਰੀਕ ਨੂੰ ਜਵੰਦੇ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਆਖਰ ਉਹ ਇਸ ਦੁਨੀਆ ਤੋਂ ਚਲਾ ਗਿਆ। ਅੰਤਿਮ ਸੰਸਕਾਰ ਦੀਆਂ ਰਸਮਾਂ ਵੀ ਪੂਰੀਆਂ ਹੋਈਆਂ, ਸਾਰੀਆਂ ਕਿਰਿਆਵਾਂ ਪੂਰੀਆਂ ਕੀਤੀਆਂ ਗਈਆਂ। ਪਰ ਬਾਅਦ ਦੇ ਵਿੱਚ ਇਹ ਸਵਾਲ ਉੱਠਣੇ ਸ਼ੁਰੂ ਹੋ ਗਏ ਸੋਸ਼ਲ ਮੀਡੀਆ ਉੱਪਰ ਕਿ ਆਖਿਰਕਾਰ ਜੇ ਰਾਈਡਿੰਗ ਕਰਦਾ ਸੀ ਤਾਂ ਗੋਪਰੋ ਕੈਮਰਾ ਕਿੱਥੇ ਆ? ਬਾਅਦ ਵਿੱਚ ਗੱਲਾਂ ਇਹ ਸਾਹਮਣੇ ਆਉਣ ਲੱਗੀਆਂ ਕਿ ਬਲੈਰੋ ਗੱਡੀ ਵਿੱਚ ਵੱਜਿਆ। ਫੇਰ ਲੋਕ ਸਵਾਲ ਕਰਨ ਲੱਗੇ ਕਿ ਬਲੈਰੋ ਗੱਡੀ ਕਿੱਥੇ ਆ? ਇਹ ਲੋਕਾਂ ਨੂੰ ਜਿਹੜਾ ਸਹੀ ਗੱਲ ਕਿਉਂ ਨਹੀਂ ਦੱਸੀ ਜਾ ਰਹੀ? ਤੇ ਸਭ ਤੋਂ ਵੱਡੀ ਗੱਲ, ਰਾਈਡਰ ਕਦੇ ਵੀ ਇਕੱਲਾ ਨਹੀਂ ਨਿਕਲਦਾ, ਉਸ ਦੇ ਨਾਲ ਜਿਹੜੇ ਦੋਸਤ ਸੀ ਉਹਨਾਂ ਨੇ ਉਸ ਨੂੰ ਚੱਕਿਆ ਕਿਉਂ ਨਹੀਂ? ਸੋ ਇਹਨਾਂ ਗੱਲਾਂ ਕਰਕੇ ਇਹ ਸਵਾਲ ਹਰ ਇੱਕ ਦੇ ਜ਼ਿਹਨ 'ਚ ਬਣਨ ਲੱਗ ਗਏ। ਅੱਗੇ ਪ੍ਰੋਗਰਾਮਾਂ ਦਾ ਸਮਾਂ ਸੀ, ਆਉਣ ਵਾਲੇ ਦਿਨਾਂ ਵਿੱਚ ਵਿਆਹਾਂ ਦਾ ਸੀਜ਼ਨ ਸੀ। ਇਹ ਦੋ ਚਾਰ ਕਲਾਕਾਰ ਹੀ ਸੀ ਜਿਨ੍ਹਾਂ ਦੇ ਲਾਈਵ ਪਰਫਾਰਮੈਂਸ ਜ਼ਿਆਦਾ ਵਧੀਆ ਸੀ, ਇਹਨਾਂ ਨੂੰ ਲੋਕ ਮੰਨਦੇ ਸੀ।
ਰਣਜੀਤ ਬਾਵਾ ਹੋ ਗਿਆ ਤੇ ਰਾਜਵੀਰ ਜਵੰਦਾ, ਜਿਨ੍ਹਾਂ ਦੇ ਪ੍ਰੋਗਰਾਮ ਵਿਆਹਾਂ ਦੇ ਵਿੱਚ ਜ਼ਿਆਦਾ ਲੱਗਦੇ ਆ। ਹਾਲੇ ਵਿਆਹਾਂ ਦਾ ਸੀਜ਼ਨ ਸ਼ੁਰੂ ਹੋਣਾ ਸੀ ਤੇ ਰਾਜਵੀਰ ਜਵੰਦਾ ਦੀ ਡਾਇਰੀ ਉੱਪਰ 62 ਅਖਾੜਿਆਂ ਦਾ ਪ੍ਰੋਗਰਾਮ ਬੁੱਕ ਸੀ। ਜਦੋਂ ਇਹ ਗੱਲਾਂ ਸਾਹਮਣੇ ਆਈਆਂ ਤਾਂ ਸਾਰੇ ਇਸ ਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗੇ। ਪਰਿਵਾਰ ਵਿਚਾਰਾ, ਜਦੋਂ ਰਾਜਵੀਰ ਜਵੰਦਾ ਮੁਸੀਬਤ ਪਈ ਤਾਂ ਪਰਿਵਾਰ ਤਾਂ ਹਸਪਤਾਲ ਦੇ ਵਿੱਚ ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਨ ਲੱਗੇ। ਉਸ ਸਮੇਂ ਇਹ ਕਿਸੇ ਦੇ ਮਨ 'ਚ ਨਹੀਂ ਆਇਆ, ਕਿਸੇ ਨੂੰ ਕੋਈ ਖਿਆਲ ਨਹੀਂ ਆਇਆ। ਪਰਿਵਾਰ ਤਾਂ ਇਹੀ ਅਪੀਲ ਕਰਨ ਲੱਗਾ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿ ਰਾਜਵੀਰ ਜਵੰਦਾ ਜਲਦੀ ਠੀਕ ਹੋ ਜੇ। ਡਾਕਟਰ ਵੀ ਇਹੀ ਕਹਿਣ ਲੱਗੇ ਕਿ ਭਾਈ 90% ਬੰਦਾ ਡਾਕਟਰੀ ਇਲਾਜ ਨਾਲ ਠੀਕ ਹੁੰਦਾ, 10% ਤਾਂ ਦਵਾਵਾਂ ਹੀ ਅਸਰ ਕਰਦੀਆਂ। ਤੁਸੀਂ ਵੀ ਸਾਰੇ ਅਰਦਾਸਾਂ ਕਰੋ ਕਿ ਰਾਜਵੀਰ ਜਵੰਦਾ ਜਲਦੀ ਤੰਦਰੁਸਤ ਹੋ ਜੇ। ਤੇ ਸਭ ਤੋਂ ਵੱਧ ਝੰਜੋੜਨ ਵਾਲੀ ਗੱਲ ਉਸ ਸਮੇਂ ਸਾਹਮਣੇ ਆਈ ਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹਿਮਾਚਲ ਦੇ ਵਿੱਚ ਹੋਇਆ, ਪਰ ਬਾਅਦ ਦੇ ਵਿੱਚ ਗੱਲਾਂ ਸਾਹਮਣੇ ਆਉਣ ਲੱਗੀਆਂ ਕਿ ਭਾਈ ਐਕਸੀਡੈਂਟ ਹਿਮਾਚਲ ਦੇ ਵਿੱਚ ਨਹੀਂ, ਹਰਿਆਣੇ ਦੇ ਵਿੱਚ ਹੋਇਆ। ਤੇ ਲੋਕ ਸ਼ਸ਼ੋਪੰਜ ਦੇ ਵਿੱਚ ਪੈ ਗਏ ਕਿ ਐਡਾ ਕਲਾਕਾਰ ਸੀ, ਐਡਾ ਨਾਮੀ ਸੀ ਕਿ ਹਾਲੇ ਜਗ੍ਹਾ ਹੀ ਨਹੀਂ ਸਹੀ ਪਤਾ ਲੱਗ ਰਹੀ ਕਿ ਕਿੱਥੇ ਐਕਸੀਡੈਂਟ ਹੋਇਆ, ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ। ਸੋ ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਈ, ਦੋਸਤਾਂ ਨੇ, ਜੋ ਰਾਜਵੀਰ ਜਵੰਦੇ ਦੇ ਦੋਸਤ ਉਸ ਨੂੰ ਪਜੌਰੀ ਦੇ ਹਸਪਤਾਲ ਵਿੱਚ ਲੈ ਕੇ ਗਏ ਤਾਂ ਡਾਕਟਰਾਂ ਨੇ ਉਸ ਨੂੰ ਹੱਥ ਨਹੀਂ ਪਾਇਆ, ਉਸ ਨੂੰ ਮੁੱਢਲੀ ਸਹਾਇਤਾ ਨਹੀਂ ਦਿੱਤੀ। ਸੋ ਇਸ ਇੱਕ ਆਰਗੇਨਾਈਜੇਸ਼ਨ ਨੇ ਉਸ ਹਸਪਤਾਲ ਉੱਪਰ ਰਿਟ ਵੀ ਪਾਈ ਆ ਕਿ ਇੱਕ ਅਣਗਹਿਲੀ ਕਾਰਨ ਇੱਕ ਨੌਜਵਾਨ ਦੀ ਜਾਨ ਚਲੀ ਗਈ। ਸੋ ਇਹੀ ਆ ਕਿ ਜੇਕਰ ਹੁਣ ਕਾਰਵਾਈ ਹੁੰਦੀ ਆ ਉਸ ਹਸਪਤਾਲ ਦੇ ਉੱਪਰ ਤਾਂ ਸਾਰਿਆਂ ਦੇ ਕੰਨ ਹੋ ਜਾਣਗੇ। ਸੋ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਹੋਵੇਗਾ ਕਿ ਹੁਣ ਕੀ ਬਣਦਾ। ਪਰ ਰਾਜਵੀਰ ਜਵੰਦੇ ਦੇ ਦੋਸਤਾਂ ਨੇ ਆਪਣਾ ਫਰਜ਼ ਨਿਭਾ ਦਿੱਤਾ ਸੀ ਉਸ ਨੂੰ ਸਮੇਂ ਸਿਰ ਪਹਿਲਾਂ ਹਸਪਤਾਲ ਲਿਜਾ ਕੇ।